ਪੱਖਪਾਤ ਨਹੀਂ ਹੋਣਾ ਕਿਸੇ ਦਾ।
ਪੱਖਪਾਤ ਕਿਸੇ ਭਲਵਾਨ ਨਾਲ ਨਹੀਂ ਹੁੰਦਾ ਹੈ।
ਅੰਕਲ ਜੀ, ਲੱਲੂ ਕਹਿੰਦਾ ਹੈ ਨਾ, ਮੈਂ 20 ਮਿੰਟ ਲੜਨੀ ਸੀ ਕੁਸ਼ਤੀ, 22 ਮਿੰਟ ਕਰਤੇ।
ਇਹਦੇ 'ਚ ਮੈਂ ਇੱਕ ਕਮੀ ਦੱਸ ਦਿੰਦਾ ਕੀ ਹੋਈ ਆ। ਇਹ ਨਾ ਤਾਂ ਕੋਚ ਸਾਹਿਬ ਨੇ ਸਾਡੇ ਨਾਲ ਤੋਂ ਕੋਈ ਗੱਲ ਕੀਤੀ, ਪਹਿਲਾਂ ਕਰੀ ਹੋਊਗੀ ਮਿੰਟ, ਇੱਥੇ ਨਹੀਂ, ਦੰਗਲ ਵਿੱਚ ਕੋਈ ਗੱਲ ਨਹੀਂ ਹੋਈ। ਉਧਰੋਂ ਭਾਣਾ ਉੱਠ ਕੇ ਆ ਗਿਆ, ਉਹ ਕਹਿੰਦਾ ਅੱਧਾ ਘੰਟਾ ਕੁਸ਼ਤੀ ਲੜਨੀ, ਅਸੀਂ ਪੁਆਇੰਟ ਤੇ ਨਹੀਂ ਲੜਨੀ। ਸੁਣੋ ਗੱਲ, ਵੀ ਪੁਆਇੰਟ ਤੇ ਅਸੀਂ ਨਹੀਂ ਲੜਨੀ ਹੈ, ਵੀ ਅੱਧਾ ਘੰਟਾ ਅਸੀਂ ਸਿੱਧੀ ਲੜਨੀ ਆ। ਇਸ ਕਰਕੇ ਉਹ ਅੱਧਾ ਘੰਟਾ ਅਸੀਂ ਕੁਸ਼ਤੀ ਚਲਾਣੀ ਸੀ, ਪਰ 22 ਮਿੰਟਾਂ 'ਚ ਕੁਸ਼ਤੀ ਖਤਮ ਹੋ ਗਈ।
ਲੱਲੂ ਨੂੰ ਕਹੋਗੇ ਅਗਲੀ ਸਾਲ ਆਰ ਪਾਰ ਦੀ ਲੜਨੀ ਕੁਸ਼ਤੀ, ਅਗਲੀ ਵਾਰ ਆਰ ਪਾਰ ਦੀ।
ਆਰ ਪਾਰ ਦੀ ਕੁਸ਼ਤੀ ਹੋਊਗੀ ਤਾਂ ਵਾਅਦਾ ਕਰਕੇ ਜਾ ਸਾਡੇ ਨਾਲ ਆ। ਜੀ ਆਇਆਂ ਨੂੰ।
ਜੱਸੇ ਨਾਲ ਨਹੀਂ ਲੜਨਾ।
ਓਏ ਆ ਸੁਣੋ, ਸੁਣੋ।
ਜੱਸੇ ਭਲਵਾਨ ਨਾਲ ਇੱਥੇ ਕਰਦੇ ਉਹਦੀ ਆਪਣੀ ਪਿਆਰ ਆ ਹੁੰਦਾ।
ਨਹੀਂ, ਨਹੀਂ।
ਉਹਦੇ ਨਾਲ ਲੜਨਾ ਨਹੀਂ।
ਕੋਈ ਪੱਖਬਾਜ਼ੀ ਨਹੀਂ ਹੋਊਗੀ।
ਤੁਸੀਂ अगली बार आपको बरनाला दंगल जो बुक करा के आर पार की कुश्ती लड़ोगे कि नहीं लड़ोगे?
ਬਿਲਕੁਲ ਲੜेंगे।
ਤੁਹਾਡੇ ਮਨਪਸੰਦ ਦਾ ਭਲਵਾਨ ਹੋਊਗਾ। ਅੱਜ ਤੱਕ ਤੇਰੇ ਨਾਲ ਵਾਅਦਾ ਰਿਹਾ ਯਾਰ, ਕਰ ਕਿਹਦੇ ਨਾਲ ਗੱਲ ਕਰਨੀ ਆ ਤੂੰ? ਕੋਈ ਭਲਵਾਨ ਆਊਗਾ।
ਜਿੰਦੇ ਰਹਿ ਗਏ ਤੇ ਮਿਲਾਂਗੇ ਅਗਲੇ ਸਾਲ।
ਇਹ ਜਿਹੀ ਕੋਈ ਗੱਲ ਨਹੀਂ। ਸਾਡੇ ਪਿੰਡ ਵਿੱਚ ਪੱਖਬਾਜ਼ੀ ਕਦੇ ਨਹੀਂ ਹੋਈ। ਅੱਜ ਉਮਰ ਲੰਘ ਚੱਲੀ ਆ।
ਇਹ ਲਓ ਜੀ, Lallu phalwan ਕਹਿੰਦਾ, ਪਹਿਲਾਂ ਮੈਂ ਵੀਡੀਓ ਕੀਤੀ ਸੀ, Lallu phalwan ਅਗਲੀ ਵਾਰ ਇਹਨਾਂ ਨੇ ਬੁੱਕ ਕਰ ਲਿਆ।
83 ਤੋਂ ਬਾਅਦ।
Lallu phalwan ਦੀ ਮਨਪਸੰਦ ਦਾ ਹੀ ਭਲਵਾਨ ਔਰ ਆਰ ਪਾਰ ਦੀ ਕੁਸ਼ਤੀ ਲੜਨੀ, ਲੱਲੂ ਨੇ ਵੀ ਹਾਂ ਕਰਤੀ।
ਭਲਵਾਨ ਹੋਊਗਾ।
Thank you, ਧੰਨਵਾਦ ਜੀ।
83 ਦਾ ਲੱਗਾ ਆ ਮੈਂ ਇਸ ਦੰਗਲ ਦੇ ਵਿੱਚ।
ਰੱਬ ਮਿਹਰ ਕਰੇ ਸਾਰਿਆਂ ਦੇ।
ਨਾ ਕਿਸੇ ਦਾ ਉਲਾਂਭਾ ਲਿਆ ਅੱਜ ਤੱਕ।
ਇਹ ਬਿਲਕੁਲ ਧੰਨਵਾਦ ਹੈ, ਲੱਲੂ ਬਹੁਤ ਵਧੀਆ ਤਗੜਾ ਪਹਿਲਵਾਨ ਹੈ ਤੇ ਅੱਜ ਦੀਆਂ ਕੁਸ਼ਤੀਆਂ ਦਾ ਨਜ਼ਾਰਾ ਬਹੁਤ ਆਇਆ ਬਰਨਾਲਾ ਕਲਾਂ ਦਾ।
ਐਤਕਾਂ ਦਾ ਦੰਗਲ ਜਿਹੜਾ ਬੜਾ ਇਤਿਹਾਸਕ ਰਿਹਾ, ਕਿਉਂਕਿ ਕੋਈ ਵੀ ਕੁਸ਼ਤੀ ਜਿਹੜੀ ਹੈ ਨਾ, ਸਾਰੀਆਂ ਕੁਸ਼ਤੀਆਂ ਆਰ ਪਾਰ ਹੋਈਆਂ, ਕੋਈ ਇੱਧਰ ਉੱਧਰ ਨਹੀਂ ਹੋਈ। ਜਿੱਦਾਂ ਉਲਾਂਭਾ ਸੀ ਨਾ ਸਾਡੇ ਕਮੇਟੀ ਨੂੰ, ਸਾਡੇ ਪਿੰਡ ਦਾ, ਇਲਾਕੇ ਦਾ, ਉਹ ਐਤਕੀ ਸਾਰਾ ਧੋਣਾ ਧੋ ਹੋ ਗਿਆ, ਕਿਉਂਕਿ ਕੋਚ ਸਾਹਿਬ ਸਾਡੇ, ਹੋਰ ਜਿਹੜੇ ਅਨਾਉਂਸਰ ਤੇ ਪਹਿਲਵਾਨ ਜਿਹੜੇ ਆ ਨਾ, ਐਤਕੀ ਚੋਟੀ ਦੇ ਮੰਗਵਾਏ। ਕਮੇਟੀ ਦਾ ਅਸੀਂ ਪੰਚਾਇਤ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਐਤਕੀ ਜਿਹੜੀ ਸਾਡਾ ਦੰਗਲ ਜਿਹੜਾ ਆ, ਇਹ ਸਿਰੇ ਨੇਪਰੇ ਚੜ੍ਹਾਇਆ। ਬਾਕੀ ਜਿਹੜਾ ਗੁੱਗਾ ਪੀਰ, ਉਹਨਾਂ ਨੇ ਵੀ, ਉਹਨਾਂ ਦਾ ਸਾਡਾ ਸਿਰ ਤੇ ਹੱਥ ਰਿਹਾ, ਜਿਹੜਾ ਕਿ ਮੌਸਮ ਦਾ ਵੀ ਬਹੁਤ ਵਧੀਆ ਮੌਸਮ ਵੀ ਰਿਹਾ, ਕਿਉਂਕਿ ਆਲੇ ਦੁਆਲੇ ਮੀਂਹ ਪੈਂਦਾ ਰਿਹਾ। ਇਸ ਕਰਕੇ ਸਾਰਿਆਂ ਦਾ ਬਹੁਤ ਬਹੁਤ Lallu phalwan, ਇਹਨਾਂ ਦਾ ਇਤਰਾਜ਼ ਸਾਡੇ ਨਾਲ ਕੋਈ ਨਹੀਂ ਹੈਗਾ।
ਲੱਲੂ ਦਾ ਇਤਰਾਜ਼ ਕਰਤਾ ਜੀ, ਠੀਕ ਜੀ।
ਇੱਦਾਂ ਦੀਆਂ ਗੱਲਾਂ ਹੁੰਦੀਆਂ ਨੇ, ਛੋਟੀਆਂ ਮੋਟੀਆਂ ਗੱਲਾਂ ਇਹ।
ਇਹਨੂੰ ਦੁਬਾਰਾ ਇਹਨੂੰ ਫਿਰ
ਦੁਬਾਰਾ ਫੇਰ ਅਸੀਂ ਇਹਨਾਂ ਨੂੰ ਨਿਉਂਦਾ ਦਿੰਦੇ ਹਾਂ, ਅਗਲੇ ਸਾਲ ਲਈ ਇਹਨਾਂ ਨੂੰ ਫਿਰ ਅਸੀਂ ਬੁੱਕ ਕਰਦੇ ਹਾਂ। ਇਸ ਕਰਕੇ ਕੋਈ
ਲੱਲੂ, ਤੇਰਾ ਉਲਾਂਭਾ ਇਹਨੂੰ ਖੁੱਲ੍ਹਾ ਟਾਈਮ
ਸਾਡਾ ਇਹਦੇ ਨਾਲ ਵਾਅਦਾ ਰਿਹਾ ਯਾਰ।
ਇਹਨੂੰ ਆਰ ਪਾਰ ਕਹਿਣਾ ਕਿ ਆਰ ਪਾਰ।
ਨਹੀਂ, ਨਹੀਂ।
ਆਰ ਪਾਰ ਕੁਸ਼ਤੀ ਲੜੀ ਅਸੀਂ।
ਹਾਂ, ਬਿਲਕੁਲ ਆਰ ਪਾਰ। ਇਹ ਬਰਨਾਲਾ
ਕੁਸ਼ਤੀ ਆਰ ਪਾਰ ਹੋਊਗੀ।
ਬਰਨਾਲਾ ਕਲਾਂ ਦਾ ਬਰਨਾਲਾ ਕਲਾਂ ਦਾ ਦੰਗਲ ਹੈ ਇਹ।
ਅਗਲੇ ਸਾਲ ਫੇਰ ਬੁੱਕ ਕਰਾਂਗੇ।
ਇੱਥੇ ਕੁਸ਼ਤੀ ਆਰ ਪਾਰ ਹੁੰਦੀ। ਇੱਥੇ ਦੇ ਭਲਵਾਨ ਮਲੂਕ ਸਿੰਘ ਭਲਵਾਨ, ਬਹੁਤ ਹੀ ਮਿਹਨਤੀ ਭਲਵਾਨ ਜਿਹੜੇ ਸੀਗੇ ਨਾ, ਉਹ ਇੱਥੇ ਦੇ ਹੋਏ ਆ, ਜਿਹੜੇ ਕਿ ਬੜੇ ਬੜੇ ਛਿੰਝਾਂ 'ਚ ਘੁਲਦੇ ਸੀ, ਤੇ ਉਹਨਾਂ ਦਾ ਪਿੰਡ ਆ ਇਹ। ਇੱਥੇ ਇਹਦਾ ਆਰ ਪਾਰ ਹੀ ਕੁਸ਼ਤੀ ਹੋਣੀ ਆ ਇੱਥੇ।